ਇਹ ਪੁਰਾਣੀ ਇਮਾਰਤ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਨੀਤਾ ਸਰੀਨ ਪਾਸੋਂ ਖਰੀਦੀ ਸੀ। ਮੈਂ ਬਿਲਕੁਲ ਉਹਦਾ ਇੰਤਕਾਲ ਰਜਿਸਟਰੀ ਵੇਖ ਕੇ ਪੁਰਾਣੀ ਤੇ ਫਰਦਾਂ ਜਮ੍ਹਾਂਬੰਦੀਆਂ ਵੇਖ ਕੇ ਇਹ ਜ਼ਮੀਨ ਖਰੀਦੀ। ਜਦੋਂ ਇਸ ਇਮਾਰਤ ਨੂੰ ਮੈਂ ਰੈਨੋਵੇਸ਼ਨ ਕੀਤਾ ਤਾਂ ਇਹ ਜਿਹੜਾ ਆਪਣਾ ਮਗਲੇ ਬੰਨੇ ਸੰਜੀਵ ਬੱਬੂ, ਗੌਤਮ ਸਰੀਨ ਤੇ ਇਹਦੇ ਵਰਨ ਸਰੀਨ ਤੇ ਕਰਨ ਸਰੀਨ, ਇਹਦੇ ਦੋਵੇਂ ਲੜਕੇ ਤੇ ਇਹਨਾਂ ਦੀਆਂ ਜਿਹੜੀਆਂ ਔਰਤਾਂ ਸੀ, ਇਸ ਕਰਕੇ ਇਹ ਜਲਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਕੱਲ ਅਸੀਂ ਗੇਟ ਜਿਹੜਾ ਸੀਗਾ ਉਹ ਲਵਾ ਰਹੇ ਸੀਗੇ ਇੱਥੇ ਐਸੇ ਜਗ੍ਹਾ ਤੇ, ਤੇ ਇਹ ਫਿਰ ਸਾਰੇ ਜਣੇ ਇਹ ਆਪਣੇ ਲੜਕੇ ਇਹਦੇ ਤੇ ਸੰਜੀਵ ਬੱਬੂ ਤੇ ਗੌਤਮ ਸਰੀਨ ਇਹ ਸਾਰੇ ਇਕੱਠੇ ਹੋ ਕੇ ਆ ਗਏ।
ਪਿਛਲੇ ਦਿਨੀ ਹੀ amritsar ਦੇ ਏਅਰਪੋਰਟ ਰੋਡ ਦੇ ਉੱਪਰ ਝਗੜਾ ਹੁੰਦਾ ਤਾਂ ਝਗੜੇ ਦੀ ਇੱਕ ਵੀਡੀਓ ਜਿਹੜੀ ਆ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੋਟਲ ਦੇ ਮਾਲਕ ਤਾਂ ਉਹਨਾਂ ਦੇ ਆਂਢੀ ਗੁਆਂਢੀ ਜੋ ਕਿ ਆਮੋ ਸਾਹਮਣੇ ਹੋ ਚੁੱਕੇ ਨੇ। ਤਾਂ ਅਸੀਂ ਉਸ ਘਟਨਾ ਵਾਲੀ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਉਸ ਗਲੀ ਦੀ ਸਾਂਝੀ ਕਰਾਂਗੇ ਜਿਸ ਦੇ ਉੱਪਰ ਇਹ ਝਗੜਾ ਹੋਇਆ, ਤਾਂ ਆਖਰਕਾਰ ਕਾਰਨ ਕੀ ਹੈ ਤਾਂ ਉਸ ਦੇ ਬਾਰੇ ਵੀ ਜ਼ਰੂਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਉਸ ਗਲੀ ਦੀ ਸਾਂਝੀ ਕਰਦੇ ਪਏ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਗਲੀ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਤਾਂ ਇਸ ਗਲੀ ਦੇ ਵਿੱਚ ਜਿਹੜੇ ਆਂਢੀ ਗੁਆਂਢੀ ਆਮੋ ਸਾਹਮਣੇ ਹੋ ਜਾਂਦੇ ਨੇ ਤਾਂ ਝਗੜਾ ਇਸ ਜਗ੍ਹਾ ਦੇ ਉੱਪਰ ਹੁੰਦਾ, ਜਿਸ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਦਿਖਾਈ ਦਿੰਦੀਆਂ ਨੇ, ਤਾਂ ਹੋਟਲ ਦੇ ਮਾਲਕ ਵੀ ਇਸ ਜਗ੍ਹਾ ਦੇ ਉੱਪਰ ਦਿਖਾਈ ਦਿੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੀ ਜਗ੍ਹਾ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਤਾਂ ਇਸ ਦੇ ਉੱਪਰ ਝਗੜਾ ਹੁੰਦਾ ਹੈ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਇਹ ਪੁਰਾਣੀ ਇਮਾਰਤ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਨੀਤਾ ਸਰੀਨ ਪਾਸੋਂ ਖਰੀਦੀ ਸੀ। ਮੈਂ ਬਿਲਕੁਲ ਉਹਦਾ ਇੰਤਕਾਲ ਰਜਿਸਟਰੀ ਵੇਖ ਕੇ ਪੁਰਾਣੀ ਤੇ ਫਰਦਾਂ ਜਮ੍ਹਾਂਬੰਦੀਆਂ ਵੇਖ ਕੇ ਇਹ ਜ਼ਮੀਨ ਖਰੀਦੀ।
ਹਾਂਜੀ।
ਫਿਰ ਮੈਂ ਇਸ ਇਮਾਰਤ ਨੂੰ ਦੋ ਤਿੰਨ ਸਾਲ ਬਾਅਦ ਫਿਰ ਇਹਨੂੰ ਡਿੱਗਣ ਲੱਗ ਪਈ ਜਦੋਂ ਪੁਰਾਣੀ ਸੀਗੀ ਤੇ ਰੈਨੋਵੇਸ਼ਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਇਸ ਇਮਾਰਤ ਨੂੰ ਮੈਂ ਰੈਨੋਵੇਸ਼ਨ ਕੀਤਾ ਤਾਂ ਇਹ ਜਿਹੜਾ ਆਪਣਾ ਮਗਲੇ ਬੰਨੇ ਸੰਜੀਵ ਬੱਬੂ, ਗੌਤਮ ਸਰੀਨ ਤੇ ਇਹਦੇ ਵਰਨ ਸਰੀਨ ਤੇ ਕਰਨ ਸਰੀਨ, ਇਹਦੇ ਦੋਵੇਂ ਲੜਕੇ ਤੇ ਇਹਨਾਂ ਦੀਆਂ ਜਿਹੜੀਆਂ ਔਰਤਾਂ ਸੀ, ਇਸ ਕਰਕੇ ਇਹ ਜਲਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਇਹ ਇਹਨਾਂ ਨੇ ਇਹੋ ਗੱਲ ਕਹਿਣੀ ਸ਼ੁਰੂ ਕਰਤੀ ਵੀ ਇਹ ਤੇ ਇਮਾਰਤ ਅਸੀਂ ਖਰੀਦਣੀ, ਸਾਡੇ ਤੁਸੀਂ ਹਿੱਕ ਤੇ ਬਹਿ ਗਏ ਜੀ, ਸਾਡੇ ਆਣ ਕੇ ਅਗਲੇ ਬੰਨੇ ਸਾਡਾ ਤੇ ਤੁਸੀਂ ਪਿਛਲਿਆਂ ਦਾ ਮਤਲਬ ਵੀ ਟੋਰ ਮਾਰ ਦਿੱਤਾ। ਅਸੀਂ ਕਿਹਾ ਭਾਈ ਵੇਖੋ, ਅਸੀਂ ਪੈਸੇ ਖਰਚੇ ਆ, ਰਿਪੇਅਰ ਤੇ ਵੀ ਪੈਸੇ ਖਰਚੇ ਆ। ਅਸੀਂ ਪਹਿਲਾਂ ਤੁਹਾਨੂੰ ਜਦੋਂ ਤੁਹਾਡੇ ਕੋਲ ਅਸੀਂ ਜ਼ਮੀਨ ਖਰੀਦੀ, ਤੁਹਾਡੇ ਸਰੀਕਿਆਂ ਵਿੱਚੋਂ ਖਰੀਦੀ, ਅਸੀਂ ਪੂਰੇ ਪੈਸੇ ਦੇ ਕੇ ਲਈ ਆ। ਕੋਈ ਅਸੀਂ ਕਿਸੇ ਕੋਲੋਂ ਕੋਈ ਫ੍ਰੀ ਥੋੜ੍ਹਾ ਲਈ, ਕਿਸੇ ਨਾਲ ਧੱਕਾ ਸੋਹਣਾ ਕੀਤਾ।
ਤਾਂ ਕੱਲ ਕੱਲ ਕਿਉਂ ਝਗੜਾ ਹੋਇਆ ਜੀ, ਤੁਹਾਡਾ ਮੇਨ ਕਾਰਨ ਕੀ ਆ?
ਕੱਲ੍ਹ ਕੱਲ੍ਹ ਇਸ ਤਰ੍ਹਾਂ ਵਾ ਵੀ ਵੇਖੋ, ਇਹ ਰੋਜ਼ ਸਾਡੇ ਘਰ ਵੀ ਮੇਰੀ ਮੇਰੀ ਪਤਨੀ ਨੂੰ ਰੋਜ਼ ਫੋਨ ਕਰਦੇ ਸੀਗੇ ਤੇ ਇੱਕ ਦਿਨ ਉਹ ਰੇਨੂ ਬਾਲਾ ਜਿਹੜੀ ਆ ਉਹ ਉਹਨੇ ਸੰਜੀਵ ਬੱਬੂ ਨੇ ਭੇਜੀ ਤੇ ਉਹ ਮੇਰੇ ਦਫ਼ਤਰ ਵਿੱਚ ਬਹਿ ਰਹੀ ਬਹਿ ਕੇ ਕਹਿਣ ਲੱਗੀ ਵੀ ਭਾਜੀ ਤੁਸੀਂ ਕੁੱਤੇ ਬਿੱਲੇ ਬੜੇ ਆਉਂਦੇ ਆ ਤੇ ਤੁਸੀਂ ਇੱਥੇ ਗੇਟ ਲਵਾਓ। ਤੇ ਅਸੀਂ ਵੇਖੋ ਇਹਨਾਂ ਦੀ ਗੱਲ ਮੰਨ ਕੇ ਕੱਲ੍ਹ ਅਸੀਂ ਗੇਟ ਜਿਹੜਾ ਸੀਗਾ ਉਹ ਲਵਾ ਰਹੇ ਸੀਗੇ ਇੱਥੇ ਐਸੇ ਜਗ੍ਹਾ ਤੇ, ਤੇ ਇਹ ਫਿਰ ਸਾਰੇ ਜਣੇ ਇਹ ਆਪਣੇ ਲੜਕੇ ਇਹਦੇ ਤੇ ਸੰਜੀਵ ਬੱਬੂ ਤੇ ਗੌਤਮ ਸਰੀਨ, ਇਹ ਸਾਰੇ ਇਕੱਠੇ ਹੋ ਕੇ ਆ ਗਏ। ਤੇ ਜਿਹੜਾ ਵਰਨ ਸਰੀਨ, ਫਿਰ ਉਹਦੇ ਕੋਲ ਦਾਤਰ, ਕਿਸੇ ਕੋ ਕਿਸੇ ਕੋਲ ਇੱਟਾਂ ਰੋੜੇ, ਕਿਸੇ ਕੋਲ ਹਥੌੜਾ। ਆ ਵੇਖੋ, ਇਹਨਾਂ ਨੇ ਆਪ ਹੀ ਵੀਡੀਓ ਬਣਾਈ ਹੋਈ ਆ, ਜਿਸ ਤਰ੍ਹਾਂ ਇਹਨਾਂ ਨੇ ਪੂਰੀ ਪਲੈਨਿੰਗ ਕੀਤੀ ਹੁੰਦੀ ਆ। ਇਹ ਸਾਰੀ ਇਹਨਾਂ ਦੀ ਪਲੈਨਿੰਗ, ਪ੍ਰੀ ਪਲੈਨਿੰਗ ਸੀਗੀ ਤੇ ਸਾਡੇ ਤੇ ਇਹਨਾਂ ਨੇ ਅਟੈਕ ਕਰ ਦਿੱਤਾ ਇਸ ਤਰ੍ਹਾਂ। ਵੇਖੋ, ਇਹ ਕਹਿ ਰਹੇ ਨੇ ਕਿ ਅਸੀਂ ਮਤਲਬ ਤੁਸੀਂ ਇਹਨਾਂ ਨੇ ਜਿਹੜੀ ਆਪਣੀ ਬਣਾਈ ਹੋਈ ਵੀਡੀਓ ਆ, ਉਹਦੇ ਵਿੱਚ ਕਹਿ ਰਹੇ ਆ ਵੀ ਇਹਨਾਂ ਨੇ ਵੇਖੋ ਜੀ ਵੈਪਨ ਯੂਜ਼ ਕੀਤੇ ਆ।
ਹਾਂਜੀ, ਵੈਪਨ ਵਰਤਿਆ। ਹਾਂ
ਆ ਵੇਖੋ, ਮੈਂ ਤੁਹਾਨੂੰ ਰਸੀਦ ਵਿਖਾ ਰਿਹਾ ਵਾਂ।
ਹਾਂਜੀ,
ਕੋਈ ਅਸੀਂ ਵੈਪਨ ਯੂਜ਼ ਨਹੀਂ ਕੀਤਾ। ਸਾਡੇ ਵੈਪਨ ਪਹਿਲਾਂ ਹੀ ਆਲਰੇਡੀ ਸਾਡੇ ਜਮ੍ਹਾਂ ਨੇ, ਅੱਠ ਤਰੀਕ ਤੋਂ ਸਾਡੇ ਵੈਪਨ ਜਮ੍ਹਾਂ ਨੇ।
ਤਾਂ ਕਿਹੜੀ ਜਗ੍ਹਾ ਦੇ ਉੱਪਰ ਤੁਸੀਂ ਵੈਪਨ ਆਪਣੇ ਜਮ੍ਹਾਂ ਕਰਵਾਏ ਨੇ ਜੀ?
ਇਹ ਹਾਂਜੀ ਹਾਂਜੀ ਅਸੀਂ ਵੇਖੋ, ਜਿਹੜਾ ਸਾਡਾ ਥਾਣਾ ਵਾ ਸਦਰ ਕੰਟੋਨਮੈਂਟ, ਉਸੇ ਥਾਣੇ ਦੇ ਵਿੱਚ ਹੀ ਸਾਡੇ ਵੈਪਨ ਜਮ੍ਹਾਂ ਨੇ।
ਕਿਹੜੀ ਜਗ੍ਹਾ ਦੇ ਉੱਪਰ ਵੈਪਨ ਆਪਣੇ ਜਮ੍ਹਾਂ ਕਰਵਾਏ? ਹਾਂਜੀ,
ਉੱਥੇ ਹੀ ਇਹ ਕਮਿਸ਼ਨਰ ਨੂੰ
ਤਾਂ ਉਸ ਜਗ੍ਹਾ ਦੇ ਉੱਪਰ ਹੀ ਤੁਹਾਡੀ ਕੰਪਲੇਨ ਜਿਹੜੀ ਆ ਦਿੱਤੀ ਗਈ ਹੈ।
ਉਸੇ ਜਗ੍ਹਾ ਤੇ ਹੀ ਸਾਡੀ ਕੰਪਲੇਂਟ ਦਿੱਤੀ ਗਈ ਆ। ਲੇਕਿਨ ਇਹ ਕੀ ਕੀ ਕਰਦੇ ਨੇ ਕਿ ਜਿਹੜੀਆਂ ਵੈਬਸਾਈਟਾਂ ਬਣੀਆਂ ਨੇ ਵੀ ਜਿਨ੍ਹਾਂ ਤੋਂ ਸਹੀ ਲੋਕਾਂ ਨੇ ਸਹੀ ਫਾਇਦਾ ਲੈਣਾ ਵਾ, ਉੱਥੇ ਝੂਠੀ ਇਨਫੋਰਮੇਸ਼ਨ ਦਿੰਦੇ ਨੇ।
ਹਾਂਜੀ ਹਾਂਜੀ।
ਜੇ ਇਹਨਾਂ ਇਹਨਾਂ ਨੇ ਵੈਪਨਾਂ ਦੀ ਕੋਈ ਝੂਠੀ ਇਨਫੋਰਮੇਸ਼ਨ ਦਿੱਤੀ ਆ, ਇਹ ਵੀ ਪਲੱਸ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਵੀ ਇਹਨਾਂ ਨੇ ਝੂਠੀ ਇਨਫੋਰਮੇਸ਼ਨ ਦੇ ਕੇ ਇੱਕ ਸਾਰਾ ਐਡਮਿਨਿਸਟ੍ਰੇਸ਼ਨ ਨੂੰ ਗਲਤ ਠਹਿਰਾ ਦਿੱਤਾ ਇਹਨਾਂ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੀ, ਤੁਹਾਡੇ ਵੱਲੋਂ ਵੀ ਸ਼ਿਕਾਇਤ ਦਿੱਤੀ ਗਈ ਹੈ, ਦੂਜੇ ਪਰਿਵਾਰ ਦੇ ਵੱਲੋਂ ਵੀ ਸ਼ਿਕਾਇਤ ਦਿੱਤੀ ਗਈ ਹੈ, ਹੁਣ ਤੱਕ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਵੇਖੋ, ਪੁਲਿਸ ਜਿਹੜੀ ਆ ਉਹ ਆਪਣੀ ਕਾਰਵਾਈ ਬਿਲਕੁਲ ਠੀਕ ਕਰ ਰਹੀ ਆ। ਉਹਨਾਂ ਕੋਲੋਂ ਉਹਨਾਂ ਨੇ ਸਾਨੂੰ ਇਮੀਡੀਏਟਲੀ ਜੋ ਸਾਡੇ ਸੱਟਾਂ ਲੱਗੀਆਂ ਸੀ ਤੇ ਉਹਨਾਂ ਨੇ ਇਮੀਡੀਏਟਲੀ ਸਾਡੀਆਂ ਸੱਟਾਂ ਵੇਖ ਕੇ ਸਾਨੂੰ ਡਾਕਟ ਜਾਰੀ ਕੀਤੇ ਨੇ।
ਡਾਕਟਰ
ਹੁਣ ਜਿਹੜਾ ਇਹ ਦੇਖੋ, ਇੱਕ ਇਹਨਾਂ ਨੇ ਮੇਰਾ ਮੋਬਾਈਲ ਵੀ ਖੋਹ ਕੇ ਲੈ ਗਏ।
ਕਿਹੜਾ ਮੋਬਾਈਲ?
ਮੋਬਾਈਲ ਸੀ ਮੇਰਾ ਵੀਵੋ ਦਾ ਮੋਬਾਈਲ ਸੀਗਾ, ਤੇ ਉਹ ਵੀ ਇਹਨਾਂ ਦੇ ਇਹਨਾਂ ਕੋਲੋਂ ਬਰਾਮਦ ਹੋਣਾ ਜੇ ਬਾਕੀ ਆ।
ਅੱਛਾ ਜੀ। ਹੂੰ
ਤੇ ਮੇਰੇ ਇਹਨਾਂ ਨੇ ਮੇਰੇ ਵੀ ਵੇਖੋ, ਮੇਰਾ ਲੜਕਾ ਕੈਂਸਰ ਦਾ ਪੇਸ਼ੈਂਟ ਬਣ ਗਿਆ, ਇੰਨਾ ਤੰਗ ਕੀਤਾ। ਮੈਂ ਕਿਡਨੀ ਟ੍ਰਾਂਸਪਲਾਂਟ ਕਰਾਈ ਆ। ਅਸੀਂ ਮਸਾਂ ਰੋਟੀ ਆਪਣੀ ਪੂਰੀ ਕਰਦੇ ਹਾਂ, ਦਵਾਈਆਂ ਦਾ ਖਰਚਾ ਮਸਾਂ ਪੂਰਾ ਕਰਦੇ ਹਾਂ। ਇਹਨਾਂ ਸਾਨੂੰ ਤੰਗ ਬੜਾ ਬੱਪਾ ਜੀ ਬਹੁਤ ਹੀ ਜ਼ਿਆਦਾ ਇਹਨਾਂ ਨੇ ਮਤਲਬ ਇਸ ਤਰ੍ਹਾਂ ਕਰਕੇ ਇੱਕ ਅਮਨ ਪਸੰਦ ਬੰਦੇ ਨੂੰ ਤੇ ਜੀਣ ਨਹੀਂ ਦਿੰਦੇ।
ਤਾਂ ਵੱਡੇ ਅਫਸਰਾਂ ਤੱਕ ਗੱਲ ਪਹੁੰਚਾਈ ਜਾਊਗੀ ਤੁਹਾਡੇ ਵੱਲੋਂ?
ਹਾਂਜੀ, ਮੈਂ ਤੇ ਇਹ ਇਹੋ ਕਹਿਣਾ ਵਾਂ ਕਿ ਵੇਖੋ, ਅਸੀਂ ਸਾਰੀ ਉਮਰ ਮਿਹਨਤ ਕੀਤੀ ਆ, ਮਿਹਨਤ ਕਰਕੇ ਅਸੀਂ ਆਪਣੀ ਰੋਟੀ ਰੋਜੀ ਕਮਾਉਂਦੇ ਆ, ਤੇ ਇਹ ਅਫਸਰਾਂ ਤੱਕ ਇਹ ਗੱਲ ਪਹੁੰਚਾਉਣੀ ਚਾਹੀਦੀ ਆ ਕਿ ਇਹੋ ਜਿਹੇ ਜਿਹੜੇ ਝੂਠੇ ਅਨਸਰ ਨੇ ਜਾਂ ਕਿਸੇ ਅਮਨ ਪਸੰਦ ਨੂੰ ਇਸ ਤਰ੍ਹਾਂ ਨਜਾਇਜ਼ ਤੰਗ ਕਰਦੇ ਨੇ, ਉਹ ਅਫਸਰਾਂ ਨੂੰ ਆਪ ਹੀ ਇਹਦਾ ਨੋਟਿਸ ਲੈਣਾ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਤਰ੍ਹਾਂ ਦੀ ਝੂਠੀ ਇਨਫੋਰਮੇਸ਼ਨ ਜਿਹੜੀ ਹੈਲਪਲਾਈਨਾਂ ਬਣੀਆਂ ਵਾ, ਉਹਨਾਂ ਦੇ ਉੱਤੇ ਐਵੇਂ ਝੂਠੀ ਇਨਫੋਰਮੇਸ਼ਨ ਇਤਲਾਹ ਦੇ ਦੇਣੀ, ਗੋਲੀ ਚੱਲ ਗਈ। ਵੇਖੋ, ਇਹਨਾਂ ਨੇ ਆਪੇ ਹੀ ਸਾਰੀ ਵੀਡੀਓ ਬਣਾਈ ਹੋਈ ਆ, ਪਲੈਨਿੰਗ ਦੇ ਨਾਲ ਵੀਡੀਓ ਬਣਾਈ। ਉਹਦੇ ਵੀਡੀਓ ਦੇ ਵਿੱਚ ਕਿਤੇ ਵੀ ਕੋਈ ਇਹਨਾਂ ਦੇ ਹੱਥਾਂ ਦੇ ਵਿੱਚ, ਕਿਸੇ ਦੇ ਹੱਥ 'ਚ ਹਥੌੜਾ, ਮਤਲਬ ਕਿਸੇ ਦੇ ਹੱਥ ਦੇ ਵਿੱਚ ਆਪਣਾ ਉਹ ਦਾਤਰ, ਕਿਸੇ ਦੇ ਹੱਥ ਵਿੱਚ ਖੁੰਡੀ, ਇਸ ਤਰ੍ਹਾਂ ਕਰਕੇ ਇਹਨਾਂ ਨੇ ਵੇਖੋ ਸਾਨੂੰ ਵੀ ਜਲੀਲ ਕੀਤਾ ਵਾ। ਮੈਂ ਇਹਨਾਂ ਦੇ ਖਿਲਾਫ ਭਾਜੀ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਇਸ ਤਰ੍ਹਾਂ ਕਰਕੇ ਅਗਾਂਹ ਤੋਂ ਕੋਈ ਤੰਗ ਨਾ ਕਰੇ।
ਤਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਹੋਟਲ ਦੇ ਜਿਹੜੇ ਮਾਲਕ ਨੇ ਉਹ ਅੱਜ ਮੀਡੀਆ ਦੇ ਸਾਹਮਣੇ ਆਏ ਨੇ। ਫਿਲਹਾਲ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਆਪਣੀ ਮੰਗ ਆ ਉਹ ਰੱਖੀ ਗਈ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਈਡ ਦੇ ਉੱਪਰ ਜਿਹੜੇ ਗੁਆਂਢੀ ਰਹਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਆ ਕੇ ਇਸ ਜਗ੍ਹਾ ਦੇ ਉੱਪਰ ਝਗੜਾ ਕੀਤਾ ਜਾਂਦਾ। ਝਗੜਾ ਗੇਟ ਨੂੰ ਲੈ ਕੇ ਹੁੰਦਾ ਹੈ, ਤਾਂ ਉਸ ਨੂੰ ਲੈ ਕੇ ਉਹਨਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਵੀਡੀਓ ਬਣਾਈ ਜਾਂਦੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸੇ ਵੀ ਤਰ੍ਹਾਂ ਦਾ ਵੈਪਨ ਜਿਹੜਾ ਉਹ ਨਹੀਂ ਦਿਖਾਈ ਦੇ ਰਿਹਾ। ਜੇਕਰ ਅਸੀਂ ਗੱਲਬਾਤ ਕਰੀਏ ਤਾਂ ਹੋਟਲ ਦੇ ਮਾਲਕ ਤਾਂ ਉਹਨਾਂ ਦਾ ਬੇਟਾ ਹੀ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ। ਤਾਂ ਉਹਨਾਂ ਦੇ ਵੱਲੋਂ ਇੱਟਾਂ ਤਾਂ ਹੋਰ ਵੀ ਜਿਹੜੇ ਰੋੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਹੀ ਮਾਰੇ ਜਾ ਰਹੇ ਨੇ। ਤਾਂ ਭਾਈ, ਤੁਹਾਡੇ ਸਿਰ ਤੇ ਕੀ ਵੱਜਾ ਜੀ?
ਦਾਤਰ ਮਾਰਿਆ ਜੀ, ਵਰੁਣ ਸਰੀਨ ਨੇ ਦਾਤਰ ਮਾਰ ਦਿੱਤਾ ਜੀ। ਬਾਕੀਆਂ ਨੇ ਮੇਰੇ ਹੱਥ ਫੜ ਲਏ ਉਹਦੇ ਆਪਣਾ,
ਹੂੰ
ਬਾਕੀ ਬਾਕੀਆਂ ਨੇ ਇੱਟੇ ਰੋੜੇ ਮਾਰੇ ਜੀ। ਆਪਣਾ ਤੇਜ਼ਧਾਰ ਹਥਿਆਰ ਦੇ ਨਾਲ ਮ- ਮਤਲਬ ਕਿ ਆਪਣਾ ਆਪਣਾ ਹਮਲਾ ਕੀਤਾ ਤੇ ਮੈਂ ਬੇਹੋਸ਼ ਹੋ ਕੇ ਡਿੱਗ ਗਿਆ ਜੀ। ਮੈਨੂੰ ਬਾਅਦ ਚੋਂ ਨਹੀਂ ਪਤਾ ਲੱਗਾ ਜੀ।
ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਜੋ ਜੀ ਇਨਸਾਫ ਹੋਣਾ ਚਾਹੀਦਾ, ਜੋ ਵੀ ਮੈਂ ਆਪਣਾ ਸੱਟ ਲੱਗੀ ਆ,
ਹੂੰ ਹੂੰ
ਉਹ ਕਾਰਵਾਈ ਹੋਣੀ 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 ਚਾਹੀਦੀ ਜੇਕਰ ਕਾਨੂੰਨੀ ਕਾਰਵਾਈ।
ਤਾਂ ਜੇਕਰ ਅਸੀਂ ਗੱਲਬਾਤ ਕਰੀਏ, ਦੂਸਰੀ ਪਾਰਟੀ ਦੇ ਵੀ ਸੱਟਾਂ ਲੱਗੀਆਂ ਨੇ ਜੀ ਇਸ ਮਾਮਲੇ ਦੇ ਵਿੱਚ।
ਦੇਖੋ, ਮੈਨੂੰ ਪਤਾ ਹੀ ਨਹੀਂ ਜੀ, ਮੈਂ ਤਾਂ ਬੇਹੋਸ਼ ਹੋ ਕੇ ਡਿੱਗ ਗਿਆ ਜੀ। ਮੇਰੇ ਮੇਰੇ ਦਾਤਰ ਵੱਜ ਗਿਆ ਤੇ ਬਾਅਦ ਵੀ ਮੈਨੂੰ ਨਹੀਂ ਕੋਈ ਹੋਸ਼ ਜੀ ਉਸ ਤੋਂ ਬਾਅਦ।
ਠੀਕ ਤਾਂ ਤੁਸੀਂ ਵੇਖ ਸਕਦੇ ਹੋ ਕਿ ਹੋਟਲ ਦੇ ਮਾਲਕ ਜਿਹੜੇ ਨੇ ਉਹ ਅੱਜ ਮੀਡੀਆ ਦੇ ਸਾਹਮਣੇ ਆਏ ਨੇ। ਫਿਲਹਾਲ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਗੇਟ ਨੂੰ ਲੈ ਕੇ ਜਿਹੜਾ ਪਿਛਲੇ ਦਿਨ ਹੀ ਝਗੜਾ ਹੁੰਦਾ ਤਾਂ ਉਸ ਨੂੰ ਲੈ ਕੇ ਦੋਵੇਂ ਪਾਰਟੀਆਂ ਆਮੋ ਸਾਹਮਣੇ ਹੁੰਦੀਆਂ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਥਾਣਾ ਕੰਟੋਨਮੈਂਟ ਦੇ ਵਿੱਚ ਸ਼ਿਕਾਇਤ ਦਿੱਤੀ ਜਾਂਦੀ ਹੈ। ਫਿਲਹਾਲ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਥਾਣਾ ਕੰਟੋਨਮੈਂਟ ਦੇ ਐਸਐਚਓ ਗਗਨਦੀਪ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਪਿਛਲੇ ਦਿਨ ਹੋਟਲ ਦੇ ਬਾਹਰ ਝਗੜਾ ਹੋਇਆ ਤਾਂ ਕੀ ਹੈ ਜੀ ਪੂਰਾ ਮਾਮਲਾ?
ਐਕਚੁਅਲੀ ਦੋਨੋਂ ਪਾਰਟੀਆਂ ਦੇ ਨਾ ਜ਼ਮੀਨ ਨੂੰ ਲੈ ਕੇ ਆਪਸ 'ਚ ਕੋਰਟ ਕੇਸ ਚੱਲ ਰਹੇ ਆ, ਜਿਸ ਕਰਕੇ ਕੱਲ੍ਹ ਵੀ ਉਹ ਕੋਈ ਰੈਂਪ ਬਣਾ ਰਹੇ ਸੀ, ਉਸ ਕਰਕੇ ਇਹਨਾਂ ਨੇ ਇੱਕ ਦੂਜੇ ਨੂੰ ਰੋਕਿਆ ਅਤੇ ਜਿਹਦੇ ਕਰਕੇ ਇਹਨਾਂ ਦਾ ਲੜਾਈ ਝਗੜਾ ਹੋਇਆ ਆਪਸ 'ਚ। ਅਤੇ ਦੋਨਾਂ ਦੀ ਅਸੀਂ ਅੱਜ ਮੈਡੀਕਲ ਰਿਪੋਰਟਾਂ ਮੰਗਵਾ ਰਹੇ ਹਾਂ, ਜੋ ਉਸ ਮੁਤਾਬਕ ਜੋ ਕਾਰਵਾਈ ਹੋਊਗੀ।
ਤਾਂ ਸਰ, ਦੂਸਰੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਵੀਡੀਓ ਵੀ ਬਣਾਈ ਗਈ ਹੈ, ਵੀਡੀਓ ਦੇ ਵਿੱਚ ਕੀ ਦਿਖਾਈ ਦੇ ਰਿਹਾ ਜੀ?
ਉਹ 'ਚ ਆਪਸ 'ਚ ਲੜਾਈ ਝਗੜਾ ਹੋ ਰਿਹਾ, ਜੋ ਪਹਿਲਾਂ ਇਹ ਐਲੀਗੇਸ਼ਨ ਲਾਉਂਦੇ ਸੀ ਵੀ ਕੋਈ ਗੋਲੀ ਚਲਾਈ ਹੈ, ਇੱਦਾਂ ਦਾ ਕੋਈ ਗੱਲਬਾਤ ਨਹੀਂ ਸੀ। ਆਪਸ 'ਚ ਮਾਮੂਲੀ ਤਕਰਾਰਬਾਜ਼ੀ ਹੋਈ ਹੈ।
ਤਾਂ ਦੋਵੇਂ ਪਾਰਟੀਆਂ ਜ਼ਖਮੀ ਹੋਈਆਂ ਨੇ ਜੀ ਇਹਦੇ ਵਿੱਚ?
ਦੋਨਾਂ ਦੀ ਐਮ ਐਲ ਆਰ ਆਈ ਹੈ, ਜੋ ਕੰਪਲੇਂਟਾਂ ਵੀ ਦੋਨਾਂ ਨੇ ਦਿੱਤੀਆਂ, ਜੋ ਐਮ ਐਲ ਆਰ ਰਿਪੋਰਟ ਅਜੇ ਆਈ ਨਹੀਂ, ਜਦੋਂ ਆਊਗੀ ਉਸ ਮੁਤਾਬਕ ਕਾਰਵਾਈ ਕਰਦਾ।
ਹੂੰ ਠੀਕ। ਤਾਂ ਤੁਸੀਂ ਵੇਖਿਆ ਕਿ ਅਸੀਂ ਐਸਐਚਓ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਗਲੀ ਦੇ ਬਾਹਰ ਜਿਹੜਾ ਰੈਂਪ ਬਣਾਇਆ ਜਾ ਰਿਹਾ ਤਾਂ ਉਸ ਨੂੰ ਲੈ ਕੇ ਦੋਵੇਂ ਪਾਰਟੀਆਂ ਆਮੋ ਸਾਹਮਣੇ ਹੋਈਆਂ ਨੇ, ਤਾਂ ਦੋਵੇਂ ਪਾਰਟੀਆਂ ਜ਼ਖਮੀ ਹੋਈਆਂ ਨੇ, ਤਾਂ ਉਸ ਨੂੰ ਜਿਹੜੀ ਡਾਕਟਰ ਕੱਟ ਕੇ ਦਿੱਤੀ ਹੋਈ ਹੈ, ਜੋ ਵੀ ਮੈਡੀਕਲ ਰਿਪੋਰਟ ਆਏਗੀ ਉਸ ਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.